ਜਦੋਂ ਕੋਈ ਪੁੱਛਦਾ ਨਾ ਕਿ ਤੇਰੇ ਔਖੇ ਸਮੇਂ 'ਚ ਤੇਰੇ ਨਾਲ ਕੌਣ ਸੀ, ਤਾਂ ਮੈਂ ਤਾਂ ਇਹੋ ਹੀ ਕਹਿੰਦਾ ਕਿ ਮੇਰੇ 'ਤੇ ਸਮਾਂ ਜਿੱਦਾਂ ਦਾ ਮਰਜ਼ੀ ਹੈ, ਪਰ ਮੈਨੂੰ ਸਾਂਭਿਆ ਸਿਰਫ Baba Deep Singh Ji ਨੇ ਆ, ਹੋਰ ਕੋਈ ਨਹੀਂ ਜੀ ਆਇਆ। ਮੈਂ ਤੁਹਾਨੂੰ ਸੱਚੀ ਦੱਸਣ ਦਿਆ ਜੇ, ਬੜੀਆਂ ਪੁਰਾਣੀਆਂ ਦੋਸਤੀਆਂ ਵੇਖੀਆਂ, ਰਿਸ਼ਤੇਦਾਰੀਆਂ ਵੇਖੀਆਂ, ਕੋਈ ਬਾਂਹ ਨਹੀਂ ਜੇ ਫੜਦਾ। ਤੇ ਹੁਣ ਹਾਲਾਤ ਹੀ ਐਸੇ ਹੈ ਕਿ ਪਰਵਾਹ ਹੀ ਨਹੀਂ ਕਰੀਦੀ ਕਿਸੇ ਦੀ। ਕਿਸੇ ਨੂੰ ਨਹੀਂ ਦੱਸੀਦਾ ਕਿ ਦੁਖੀ ਆ, ਮਨ ਪਰੇਸ਼ਾਨ ਹੈ। ਜੇ ਬਾਈ ਚਾਂਸ ਕਦੇ ਉੱਦਾਂ ਦਾ ਸਮਾਂ ਆ ਵੀ ਜਾਵੇ ਨਾ ਸਿਰ ਤੇ, ਤੇ ਆਪਣੇ ਆਪ ਨੂੰ ਆਪ ਹੀ ਹੌਸਲਾ ਦੇ ਕੇ ਕਹਿ ਦਈਦਾ ਕਿ ਮਨਾ ਕੋਈ ਨਾ, Baba Deep Singh Ji ਬੈਠੇ, ਤੈਨੂੰ ਕਿਸੇ ਦੀ ਲੋੜ ਨਹੀਂ ਗੀ। ਇਹ ਤੁਹਾਡਾ ਪਰਮਾਤਮਾ ਹੀ ਹੈ ਜਿਹੜਾ ਤੁਹਾਨੂੰ ਸਾਂਭ ਸਕਦਾ ਜੇ, ਹੋਰ ਕੋਈ ਨਹੀਂ ਜੀ ਆਉਂਦਾ ਸਾਂਭਣ। ਇਹ ਸਾਡੇ ਵਹਿਮ ਹੈ। ਕਿਉਂਕਿ ਦੇਖੋ, ਜਦੋਂ ਤੁਹਾਨੂੰ ਪਤਾ ਲੱਗ ਜਾਏਗਾ ਨਾ, ਅੰਦਰੋਂ ਪਤਾ ਲੱਗ ਜਾਏਗਾ, ਜਦੋਂ ਤੁਹਾਡੇ ਦਿਲੋਂ ਆਵਾਜ਼ ਆ ਜਾਏਗੀ ਕਿ ਮੇਰੇ ਨਾਲ ਨਹੀਂ ਕਿਸੇ ਨੇ ਖੜਨਾ ਇੱਥੇ, ਮੇਰਾ ਕਿਸੇ ਨੇ ਸਾਥ ਨਹੀਂ ਦੇਣਾ, ਤੇ ਸਮਾਂ ਤੁਹਾਡੇ 'ਚ ਬਹੁਤਿਆਂ ਨੇ ਵੇਖ ਵੀ ਲਿਆ ਹੈਗਾ ਕਿ ਕੋਈ ਨਹੀਂ ਨਾਲ ਰਹਿੰਦਾ, ਉਦੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਗੁਰੂ ਤੋਂ ਬਿਨਾਂ ਕਿਸੇ ਨੇ ਨਹੀਂ ਆਉਣਾ। ਤੇ ਮੈਂ ਤੁਹਾਨੂੰ ਸੱਚੀ ਦੱਸਣ ਦਿਆ ਜੇ, ਜਿਸ ਦਿਨ ਤੁਹਾਨੂੰ ਵਿਸ਼ਵਾਸ ਪੱਕਾ ਹੋ ਗਿਆ ਨਾ, ਜਿਸ ਦਿਨ ਤੁਹਾਡੇ ਮਨ 'ਚ ਸਭ ਤੋਂ ਪਹਿਲਾਂ ਨਾਮ ਹੀ ਸਵੇਰੇ ਉੱਠਦੇ ਆਪਣੇ ਮਾਲਕ ਦਾ ਆਇਆ, ਗੁਰੂ ਦਾ ਆਇਆ, ਫਰਕ ਨਹੀਂ ਪੈਂਦਾ ਘੜੀ ਜਿੱਦਾਂ ਦੀ ਮਰਜ਼ੀ, ਹਾਲਾਤ ਜਿੱਦਾਂ ਦੇ ਮਰਜ਼ੀ, ਪਰ ਸਵੇਰੇ ਉੱਠ ਕੇ ਹੀ ਆਪਣੇ ਮਾਲਕ ਨੂੰ ਯਾਦ ਕੀਤਾ ਤਾਂ ਬਸ ਸਮਝ ਲਓ ਉਸੇ ਦਿਨ ਤੋਂ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਜੇ। ਮੈਂ ਕਹਿੰਦਾ ਜੀ ਫਿਰ ਪਤਾ ਨਹੀਂ ਲੱਗਦਾ ਹੁੰਦਾ, ਜਿਨ੍ਹਾਂ ਨੇ ਤੁਹਾਨੂੰ ਇਹ ਠੋਕਰਾਂ ਮਾਰੀਆਂ ਨਾ, ਜਿਨ੍ਹਾਂ ਨੇ ਤੁਹਾਨੂੰ ਇਹ ਗੱਲਾਂ ਸੁਣਾਈਆਂ, ਕੱਲ੍ਹ ਨੂੰ ਸਮਾਂ ਐਸਾ ਆ ਜਾਂਦਾ ਉਹਨਾਂ ਨੂੰ ਲੋੜ ਪੈ ਜਾਂਦੀ ਤੁਹਾਡੀ। ਫਿਰ ਮਾਲਕ ਇੰਨੀ ਅੱਗੇ ਬਿਠਾ ਦਿੰਦਾ ਜਾ ਕੇ ਜਿੱਥੇ ਮੈਂ ਕਹਿੰਦਾ ਕੋਈ ਕਲਪਨਾ ਤੱਕ ਨਹੀਂ ਕਰ ਸਕਦਾ। ਸੰਸਾਰ ਤਾਂ ਸਾਰਾ ਆਪ ਹੈਰਾਨ ਹੋ ਜਾਂਦਾ ਜੇ ਕਿ ਇਹਨੂੰ ਤਾਂ ਧੱਕੇ ਮਾਰ ਮਾਰ ਕੇ ਸਭ ਨੇ ਪਿੱਛੇ ਸੁੱਟਤਾ ਸੀ, ਸਾਰਿਆਂ ਨੇ ਇਹਨੂੰ ਦੂਰ ਕਰਤਾ ਸੀ ਆਪਣੇ ਤੋਂ, ਇਹ ਐਡੀ ਅੱਗੇ ਜਾ ਕੇ ਕਿੱਦਾਂ ਬਹਿ ਗਿਆ। ਮਾਲਕ ਦੀ ਮੌਜ ਦਾ ਕੁਛ ਨਹੀਂ ਜੇ ਪਤਾ, ਇੱਕ ਪਲ 'ਚ ਮੈਂ ਕਹਿੰਦਾ ਸਭ ਕੁਝ ਇੱਧਰ ਦਾ ਉੱਧਰ ਹੋ ਜਾਂਦਾ ਜੇ। ਫਰਸ਼ੋਂ ਚੁੱਕ ਕੇ ਅਰਸ਼ਾਂ 'ਤੇ ਬਿਠਾ ਦਿੰਦਾ ਮੇਰਾ ਮਾਲਕ, ਭਿਖਾਰੀਆਂ ਤੋਂ ਵੀ ਰਾਜ ਕਰਾ ਦਿੰਦਾ ਜੇ। ਉਹਨੇ ਜਦੋਂ ਕਿਰਪਾ ਕਰਤੀ ਤਾਂ ਉਹ ਤਾਂ ਬਾਦਸ਼ਾਹੀਆਂ ਦੇ ਦਿੰਦਾ। ਮੈਂ ਕਹਿੰਦਾ ਜੀ ਫਿਰ ਉਹ ਸੁੱਖ ਹੀ ਇੰਨੇ ਦੇ ਦਿੰਦਾ ਕਿ ਵੰਡਣ ਜੋਗੇ ਬਣ ਜਾਓਗੇ ਅੱਗੇ। ਸੋ ਪਰਵਾਹ ਕਦੇ ਕਰਨੀ ਨਹੀਂ ਤੇ ਗੁਰੂ ਤੋਂ ਬਿਨਾਂ ਕਿਸੇ ਕੋਲ ਜਾਣਾ ਨਹੀਂ, ਕਿਸੇ ਨੂੰ ਦਿਲ ਦਾ ਹਾਲ ਨਹੀਂ ਸੁਣਾਉਣਾ। ਤੁਹਾਡੇ ਦਿਲ ਦਾ ਜਾਨੀ ਤੁਹਾਡਾ ਮਾਲਕ ਹੈ, ਜਿਹੜਾ ਅੰਦਰ ਦੀ ਜਾਣਦਾ ਹੈ, ਜਿਹੜਾ ਤੁਹਾਡੀ ਪੀੜ ਨੂੰ ਸਮਝ ਸਕਦਾ। ਹੋਰ ਕਿਸੇ ਨੇ ਤੁਹਾਡੀ ਪੀੜਾ ਨਹੀਂ ਸਮਝਣੀ, ਤੁਹਾਡੀ ਤਕਲੀਫ ਨਹੀਂ ਜੇ ਸਮਝਣੀ। ਆਪਣਾ ਰੋਣਾ ਤੇ ਗੁਰੂ ਦੇ ਅੱਗੇ ਰੋਵੋ, ਪਰਮਾਤਮਾ ਦੇ ਅੱਗੇ ਰੋਵੋ ਆਪਣੇ, ਕੋਈ ਗੱਲ ਨਹੀਂ, ਦਿਲ ਖੋਲ੍ਹ ਕੇ ਰੋ ਲਓ। ਜਿੰਨਾ ਆਪਣਾ ਦਿਲ ਹਲਕਾ ਕਰਨਾ ਆਪਣੇ ਪਰਮਾਤਮਾ ਦੇ ਕੋਲ ਜਾ ਕੇ ਹੀ ਕਰਨਾ ਕਿ ਮਾਲਕਾ ਮੈਂ ਤੇਰੇ ਅੱਗੇ ਤੇ ਰੋ ਪਿਆ ਕਿਉਂਕਿ ਤੂੰ ਮੇਰਾ ਸਭ ਕੁਛ ਹੈ, ਪਰ ਇੰਨੀ ਕਿਰਪਾ ਰੱਖੀ, ਇੰਨੀ ਮੇਰੀ ਲਾਜ ਜ਼ਰੂਰ ਬਣਾਈ ਰੱਖੀ ਕਿ ਤੇਰੇ ਤੋਂ ਬਿਨਾਂ ਮੈਂ ਕਿਸੇ ਹੋਰ ਅੱਗੇ ਨਾ ਰੋਵਾਂ। ਇਹ ਵੀ ਹਾਲਾਤ ਬਦਲ ਜਾਣੇ ਆ, ਕੁਛ ਵੀ ਇੱਕੋ ਜਿਹਾ ਨਹੀਂ ਰਹਿਣਾ। ਬੜਾ ਸੋਹਣਾ ਸਮਾਂ ਜੇ ਮਾਲਕ ਨੇ ਸੋਚਿਆ ਤੇ ਤੁਹਾਡੀ ਜ਼ਿੰਦਗੀ 'ਚ ਉਹਨੇ ਲੈ ਹੀ ਆਉਣਾ। ਹੁਣ ਤੁਹਾਨੂੰ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਪੈਣੀ।
ਮਾਲਕ ਨੇ ਆਪ ਕਹਿਣਾ ਕਿ ਪੁੱਤਰਾ, ਤੇਰੇ ਸਬਰ ਦਾ ਬਹੁਤ ਹੀ ਫਲ ਮਿੱਠਾ ਈ। ਮਾਲਕ ਤਾਂ ਜੀ ਫਿਰ ਇੰਨੀਆਂ ਝੋਲੀਆਂ ਭਰਦਾ ਨਾ, ਜਦੋਂ ਵੇਖ ਲੈਂਦਾ ਕਿ ਉਹਦੇ ਬੱਚੇ ਕੋਲ ਇੰਨਾ ਜ਼ਿਆਦਾ ਸਬਰ ਹੈ ਕਿ ਤਕਲੀਫਾਂ ਵੀ ਬਹੁਤ ਹੈ, ਦੁੱਖ ਵੀ ਬਹੁਤ ਹੈ, ਪਰੇਸ਼ਾਨੀਆਂ ਵੀ ਹਰ ਪਾਸੇ ਹੈ, ਪਰ ਇਹ ਟੁੱਟਦਾ ਨਹੀਂ ਪਿਆ ਕਿਸੇ ਅੱਗੇ, ਕਿਸੇ ਨੂੰ ਐ ਨਹੀਂ ਕਹਿੰਦਾ ਪਿਆ ਜਾ ਕੇ ਕਿ ਮੇਰੇ ਰੱਬ ਨੇ ਤਾਂ ਬਹੁਤ ਮਾੜਾ ਕੀਤਾ, ਮੇਰੇ ਰੱਬ ਨੇ ਮੇਰੀ ਕਿਸਮਤ ਮਾੜੀ ਬਣਾਈ ਹੈ। ਗਿਲੇ ਸ਼ਿਕਵੇ ਨਹੀਂ ਕਰਦਾ ਪਿਆ, ਮੇਰੇ ਅੱਗੇ ਆ ਕੇ ਸ਼ਿਕਾਇਤਾਂ ਨਹੀਂ ਕਰਦਾ ਪਿਆ। ਫਿਰ ਮੈਂ ਕਹਿੰਦਾ ਜੀ, ਜੋ ਉਹਨੇ ਦੇ ਦੇਣਾ ਨਾ ਤੁਹਾਡੀ ਝੋਲੀ 'ਚ, ਉਹਨੇ ਇੰਨੀ ਬਰਕਤਾਂ ਪਾ ਦੇਣੀਆਂ, ਇੰਨੇ ਖਜ਼ਾਨੇ ਭਰ ਦੇਣੇ ਆ ਜਿਹੜੇ ਆ ਸਾਰੀ ਦੁਨੀਆ ਵੇਖੇਗੀ। ਆਪਣੇ ਗੁਰੂ ਦੇ ਪਿਆਰੇ ਹੋ ਜਾਓ, ਸਭ ਕੁਝ ਇੱਥੋਂ ਹੀ ਮਿਲੇਗਾ ਤੁਹਾਨੂੰ।